ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਹੀ ਹਿਰਦੇ ਵੇਦਕ ਘਟਨਾ ਜਿਹੜੀ ਦੁਖਾਂਤ ਜਿਹੜਾ ਸਮਰਾਲੇ ਕਿਸੇ ਦੁਸ਼ਟ ਨੇ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ, ਜਿਹੜੀ ਛੋਟੇ ਸਰੂਪ ਜਿੰਨਾ ਆਪਾਂ ਗੁਟਕਾ ਸਾਹਿਬ ਕਹਿੰਦੇ ਆ, ਉਹਦੀ ਜੋ ਘੋਰ ਬੇਅਦਬੀ ਜਿਹੜੀ ਉੱਥੇ ਹੋਈ ਆ, ਉਹਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਵਾਸੀਆਂ ਦਾ ਬੜਾ ਦਿਲ ਦੁਖਿਆ। ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ ਅਸੀਂ ਸਰਕਾਰਾਂ ਨੂੰ ਕਈ ਵਾਰੀ ਅਪੀਲ ਕੀਤੀ, ਜਿਹੜਾ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਸਮਾਣੇ, ਜਿਹੜਾ ਸਿੰਘ, ਵੇਖੋ ਸੰਗਤ ਜੀ, ਜਿਹੜਾ ਸਿੰਘ ਕਰੀਬ ਚੌਦਾਂ ਮਹੀਨਿਆਂ ਤੋਂ ਟਾਵਰ ਤੇ ਚੜ੍ਹ ਕੇ ਬੈਠਾ ਕਿ ਜਿਹੜੀ ਬਹੁਤ ਨਾਜ਼ੁਕ ਹਾਲਤ ਦੇ ਵਿੱਚ, ਸਿਹਤ ਇੰਨੀ ਖਰਾਬ ਹੋਈ ਪਈ ਹੈ, ਸਰਕਾਰ ਤੋਂ ਇੱਕ ਕਾਨੂੰਨ ਮੰਗਦੇ ਪਏ ਆ ਕਿ ਜਿਹੜਾ ਕੋਈ ਦੋਖੀ, ਖਾਲਸਾ ਜੀ, ਜਿਹੜਾ ਕੋਈ ਦੋਖੀ ਬੇਅਦਬੀ ਕਰਦਾ ਉਹਨੂੰ ਸਖਤ ਸਜ਼ਾ ਹੋਏ। ਸੋ ਉਹ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ। ਇਹਦੇ ਵਾਸਤੇ ਹੁਣੇ ਹੀ ਗੁਰਮੁਖਾਂ ਦੇ ਨਾਲ ਇਹ ਮਤਾ ਗੁਰਮਤਾ ਕਰਕੇ ਅਸੀਂ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ। ਪਿੱਛੇ ਵੀ ਚੌਵੀ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਪੁੱਛਿਆ ਸੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਕਿ ਕੀ ਕੀਤਾ ਜੇ, ਕੀ ਬਣਾਇਆ ਜੇ, ਇੱਥੇ ਐਡਾ ਵੱਡਾ ਤੁਸੀਂ ਸੈਸ਼ਨ ਬੁਲਾ ਲਿਆ, ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਆ ਗਏ ਤੁਸੀਂ, ਪਰ ਆ ਕੇ ਤੁਸੀਂ ਕਾਨੂੰਨ ਫੇਰ ਨਹੀਂ ਬਣਾਇਆ। ਤੁਹਾਡੀਆਂ ਉਹਨਾਂ ਨਲਾਇਕੀਆਂ ਦਾ ਕਾਰਨ ਹੀ ਹੈ ਕਿ ਜਿਹੜਾ ਅੱਜ ਵੀ ਇਹ ਬੇਅਦਬੀਆਂ ਹੋ ਰਹੀਆਂ, ਕਿਸੇ ਨੂੰ ਡਰ ਹੀ ਨਹੀਂ, ਕਿਸੇ ਨੂੰ ਭੌ ਹੀ ਨਹੀਂ, ਕਿਸੇ ਨੂੰ ਖੌਫ ਨਹੀਂਗਾ। ਸੋ ਅਸੀਂ ਫਿਰ ਬੇਨਤੀ ਕਰਦੇ ਹਾਂ, ਬਲਕਿ ਚੇਤਾਵਨੀ ਦਿੰਦੇ ਹਾਂ ਕਿ ਜੇ ਤੁਸੀਂ ਸਰਕਾਰ ਨੇ ਇਦਾਂ ਹੀ ਢਿੱਲਾ ਮੱਠਾ ਰਵੱਈਆ ਅਪਣਾਇਆ ਤੇ ਸਾਰਾ ਪੰਥ ਰਲ ਕੇ, ਕਿਉਂਕਿ ਇਹ ਅਨੰਦਪੁਰ ਸਾਹਿਬ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਖਾਲਸਾ ਪੰਥ ਦੀ ਧਰਤੀ ਹੈ, ਇਸ ਧਰਤੀ ਤੋਂ ਫਿਰ ਐਸੇ ਯੋਧੇ, ਗੁਰੂ ਦੇ ਯੋਧੇ ਜਿਹੜੇ ਇਕੱਠੇ ਹੋ ਕੇ ਫਿਰ ਤੁਰਨਗੇ, ਫਿਰ ਤੁਹਾਡੇ ਵਾਸਤੇ ਮੁਸ਼ਕਲਾਂ ਹੋ ਜਾਣੀਆਂ। ਬੇਨਤੀ ਹੈ ਕਿ ਇਹਨਾਂ ਦੁਸ਼ਟਾਂ ਦੇ ਵਾਸਤੇ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਪੈਂਡਿੰਗ ਚੱਲਦਾ ਪਿਆ ਉਹਨੂੰ ਲਾਗੂ ਕਰੋ।